ਪਾਰਟੀ ਬੋਕਰ ਪਾਰਟੀ ਇੱਕ ਬਹੁਤ ਕੂੜ ਪ੍ਰਚਾਰ ਕਰ ਰਹੀ ਸੋਸ਼ਲ ਮੀਡੀਆ ਦੇ ਉੱਤੇ ਮੇਰਾ ਪੁਰਾਣਾ ਐਨਡੀਪੀਐਸ ਦਾ ਕੇਸ ਕੱਢ ਕੇ ਤੇ ਜਿਵੇਂ ਮੈਂ ਬਹੁਤ ਵੱਡਾ ਕੋਈ ਡਰੱਗ ਮਾਫੀਆ ਹੁੰਨਾ ਵਾਂ ਇਸ ਤਰ੍ਹਾਂ ਦਾ ਪ੍ਰਚਾਰ ਕਿਉਂਕਿ ਉਹਨਾਂ ਦੀ ਨਫ਼ਰਤ ਹੀ ਇੰਨੀ ਅੰਦਰੋਂ ਬੋਲ ਰਹੀ ਆ ਇਹਨਾਂ ਦੇ ਕਈ ਪੰਨੂ ਛੰਨੂ ਹੋਰ ਆ ਮੰਤਰੀ ਸੰਤਰੀ ਪੂਰਾ ਜੋਰ ਲਗਾਇਆ ਕਿਸੇ ਤਰੀਕੇ ਨਾਲ ਖੈਰੇ ਨੂੰ ਬਦਨਾਮ ਕਰੀਏ ਤਾਂ ਮੈਂ ਸੋਚਿਆ ਕਿ ਇਸ ਡਵੈਲਪਮੈਂਟ ਤੇ ਮੈਂ ਆਪਣਾ ਪੱਖ ਤੁਹਾਡੇ ਸਾਹਮਣੇ ਰੱਖਦਾ ਹੋਇਆ ਕਿ ਆ ਕਿ ਇੱਕ ਮੇਰਾ ਪੀਐਸਓ ਸੀਗਾ 2015 ਚ ਉਹਦਾ ਉਸ ਵਲੇ ਹੈੱਡ ਕਨਸਟੇਬਲ ਜੋਗਾ ਸਿੰਘ ਇੱਕ ਚੰਗੇ ਆਮਦਾਰਨ ਪਰਿਵਾਰ ਚੋਂ ਬਿਲੋਂਗ ਕਰਦਾ ਸੀਗਾ ਖੇਤੀ ਕਰਦਾ ਸੀਗਾ ਔਰ ਉਹ ਮੇਰੇ ਨਾਲ ਪੀਐਸ ਹੋ ਸੀਗਾ 2015 ਜਦੋਂ ਇਹ ਜਿਹੜਾ ਐਨਡੀਪੀਐਸ ਕੇਸ ਜਿਹੜਾ ਬਹੁਤ ਚਰਚਿਤ ਹੈ ਹੁਣ ਉਸ ਵਕਤ ਮੇਰੀ ਕਨਸਟੈਂਸੀ ਦਾ ਇੱਕ ਆਦਮੀ ਫਾਜ਼ਲ ਕਾ ਵਿੱਚ ਜਾ ਕੇ ਕਿਸੇ ਡਰੱਗ ਕੇਸ ਵਿੱਚ ਨਾਮਜ਼ਦ ਹੋ ਗਿਆ ਐਫਆਈਆਰ ਵਿੱਚ ਤਾਂ ਉਹਨੇ ਮੈਨੂੰ ਕਾਲਾ ਸ਼ੁਰੂ ਕਰ ਦਿੱਤੀਆਂ ਕਾਲ ਕਰਨੇ ਗੁਰਦੇਵ ਸਿੰਘ ਮੇਰੀ ਕਨਸਟੈਂਸੀ ਦਾ ਰਹਿਣ ਵਾਲਾ ਲਖਣਕੇ ਪੱਡੇ ਦਾ ਸਰਪੰਚ ਸੀਗਾ ਮਾਰਕੀਟ ਕਮੇਟੀ ਢਿਲਵੰਦਾ ਚੇਅਰਮੈਨ ਰਿਆ ਸੀਗਾ ਉਹ ਤੋਂ ਪਗੋੜਾ ਜੋਗਾ ਸਿੰਘ ਇਹ ਸਰਾਸਰ ਗਲਤ ਹੈ ਇੱਕ ਜੋਗਾ ਸਿੰਘ ਨੂੰ ਉਸ ਦਿਨ ਨਾਮਜ਼ਦ ਕੀਤਾ ਜਿਸ ਦਿਨ 28 ਸਤੰਬਰ 2023 ਨੂੰ ਮੈਨੂੰ ਚੰਡੀਗੜ੍ਹ ਤੇ ਘਰੋਂ ਮੈਨੂੰ ਅਰੈਸਟ ਕੀਤਾ ਇਸ ਝੂਠੇ ਕੇਸ ਵਿੱਚ ਉਸ ਦਿਨ ਪਹਿਲੀ ਵਾਰ ਹੀ ਨਾਮਜ਼ਦ ਹੋਇਆ ਜੋਗਾ ਸਿੰਘ ਔਰ ਜੋਗਾ ਸਿੰਘ ਨੂੰ ਪਿਛਲੇ 8-9 ਸਾਲ ਤੋਂ ਮੇਰੇ ਨਾਲ ਡਿਊਟੀ ਨਹੀਂ ਕਰ ਰਿਹਾ ਸੀਗਾ ਹੈੱਡ ਕਨਸਟੇਬਲ ਜੋਗਾ ਸਿੰਘ ਰਿਟਾਇਰ ਹੋ ਕੇ ਆਪਣੀ ਜ਼ਿੰਦਗੀ ਪਿੰਡ ਵਿੱਚ ਰਹਿ ਰਿਹਾ ਸੀਗਾ ਔਰ ਉਸ ਨੂੰ ਉਹਦਾ ਬੇਟਾ ਕੋ ਆਸਟ੍ਰੇਲੀਆ ਰਹਿੰਦਾ ਸੀ ਉਹਨਾਂ ਨੇ ਇਹਨੂੰ ਕੋ ਵੀਜ਼ਾ ਭੇਜਿਆ ਤੇ ਕਿਹਾ ਮੇਰੇ ਕੋਲ ਆਣ ਕੇ ਛੁੱਟੀ ਕਰ ਜੋ ਇਹ ਇੰਨਾ ਕੁ ਆਈ ਊਡ ਸੇ ਕਿ ਸਧਾਰਨ ਵਿਅਕਤੀ ਹੋਊਗਾ ਨਾ ਜਿਹਨੂੰ ਪਤਾ ਕਿ ਐਨਡੀਪੀਐਸ ਵਿੱਚ ਮੇਰੇ ਤੇ ਐਫਆਈਆਰ ਦਰਜ ਹੋਈ ਹੈ ਉਹ ਤੇ ਉਹਦੀ ਧਰਮ ਪਤਨੀ ਦਿੱਲੀ ਦੇ 에ਅਰਪੋਰਟ ਤੇ ਆਸਟ੍ਰੇਲੀਆ ਦੀ ਫਲਾਈਟ ਲੈਂਡ ਚਲੇ ਗਏ ਖਬਰ ਤੁਸੀਂ ਵੀ ਦੇਖੀ ਆ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸੁਖਪਾਲ ਸਿੰਘ ਖੈਦੇ ਹੋਣਾਂ ਦੀ ਜ਼ਮਾਨਤ ਨਾਲ ਜੁੜੀ ਹੋਈ ਖਬਰ ਅੱਜ ਤੁਸੀਂ ਦੇਖਦੇ ਹੋ ਸਾਡੇ ਜਣੇ ਉਹਨਾਂ ਨੇ ਕਹਿ ਜੀ ਕਿ ਮੈਂ ਮੇਦੀ ਪਹਿਲਾਂ ਹੀ ਜਮਾਨਤ ਜਿਹੜੀ ਹੋਈ ਹੋਈ ਆ ਤੇ ਮੈਨੂੰ ਹੁਣ ਕੋਈ ਜਮਾਨਤ ਦੀ ਜਿਹੜੀ ਲੋੜ ਨਹੀਂ ਸੀਗੀ ਅੱਜ ਉਹਨਾਂ ਨੇ ਇੱਕ ਹੋਰ ਅੱਗੇ ਪੋਲਿਟੀਕਲ ਪਾਰਟੀਆਂ ਨੂੰ ਤੋਂ ਜੋ ਬੋਲਦੇ ਹੀ ਆ ਸਭ ਨੂੰ ਪਤਾ ਹੈ ਅੱਜ ਮੀਡੀਆ ਨੂੰ ਵੀ ਉਹਨਾਂ ਨੇ ਵੱਡੇ ਹਿੱਸੇ ਨੂੰ ਕਿਹਾ ਜੀ ਬਕਾਉ ਮੀਡੀਆ ਇਹ ਗਲਤ ਖਬਰਾਂ ਲਾ ਦੇ ਜੀ ਮੈਂ ਇਹਨਾਂ ਦੇ ਖਿਲਾਫ ਬੱਲੇ ਜੜਾ ਉਹ ਕੇਸ ਕਰੂੰਗਾ ਜੀ ਕਈ ਗੱਲਾਂ ਉਹਨਾਂ ਦੇ ਕਈਆਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਜਿਹੜਾ ਸਰਕਾਰ ਜਿਹੜੀ ਆ ਅਸੀਂ ਇਹਦੇ ਕੋਈ ਕੋਈ ਅਸੀਂ ਹਿੱਸੇਦਾਰ ਨਹੀਂ ਉਹਨਾਂ ਦੀ ਗੱਲ ਦੇ ਅਸੀਂ ਨਾ ਕੋਈ ਕਾਰਵਾਈ ਕੀਤੀ ਉਹੀ ਸਭ ਤੋਂ ਜ਼ਿਆਦਾ ਜਿਹੜੀ ਮਜ਼ੇ ਦੀ ਗੱਲ ਹੈ ਕਿ ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਕਿਉਰਿਟੀ ਅਫਸਰ ਜਿਹੜਾ ਫੜਿਆ ਗਿਆ ਸਰਦਾਰ ਜੋਗਾ ਸਿੰਘ ਹੁਣੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸਖਬਾਲ ਸਿੰਘ ਖੈਰੇ ਹੁਣੀ ਤਦ ਲੋ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭਗਦਰ ਬੱਤੀ ਪਈ ਆ ਜਿਹੜਾ ਉਹ ਪਿਛਲੇ 5-6 ਦਿਨ ਤੋਂ ਜਦੋਂ ਤੋਂ ਵੀ ਜੋਗਾ ਸਿੰਘ ਹੁਣਾਂ ਦੀ ਗਫਤਾਰੀ ਹੋਈ ਆ ਉਸ ਦਿਨ ਤੋਂ ਹੀ ਉਹ ਆਪ ਵੀ ਆਪਣੀਆਂ ਕਹਾਣੀਆਂ ਆਪ ਵੀ ਆਪਣੀਆਂ ਚੀਜ਼ਾਂ ਹੱਲੇ ਅਸੀਂ ਕੋਈ ਇਦਾਂ ਦੀ ਚੀਜ਼ ਦਾ ਕਹੀ ਆ ਨਾ ਕਾਂਗੇ ਕਿਉਂਕਿ ਕੇਸ ਕੋਡ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਦਾ ਅੰਟੈਡੋਗੇਟ ਜਿਹੜੀ ਕਰ ਚੁੱਕੀ ਆ ਇਹ ਜਿਹੜੀ ਉਹਨਾਂ ਨੇ ਪਾਈ ਉਹਨਾਂ ਨੇ ਪਾਈ ਸੀਗੀ ਭਾਵੇਂ ਅਜ ਉਹਨਾਂ ਨੇ ਜਦੋਂ ਵਾਪਸ ਲਈਏ 23 ਦੇ ਵਿੱਚ ਕੇਸ ਜਿਹੜਾ ਉਹਨਾਂ ਦੇ ਖਿਲਾਫ ਇੱਕ ਇਨਕੁਆਰੀ ਜਿਹੜੀ ਪੈਂਡਿੰਗ ਸੀਗੀ ਉਹਦੇ ਬਹਾਨੇ ਉਹਨਾਂ ਨੇ ਪਾਈ ਐਕਚੁਅਲੀ ਡਾਅ ਉਹਨਾਂ ਨੂੰ ਜੋਗਾ ਸਿੰਘ ਵਾਲਾ ਸੀਗਾ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦਬਾਦਾ ਜਿਹੜਾ ਕਿਤੇ ਮੇਰੀ ਗੁਫ਼ਤਾਦੀ ਨਾ ਪੈ ਜੇ ਡਰ ਉਹੀ ਹੈ ਸਰ ਉਹ ਕੀ ਕਹਿੰਦੇ ਦਿਆ ਕਿ ਪੁਰਾਣੇ ਵਜੂਦ ਕਹਿੰਦੇ ਸੀਗੇ ਕਿ ਚੋਦ ਦੀ ਦਾੜੀ ਦੇ ਵਿੱਚ ਤਿੰਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਕਿਛਿਆ ਆਪੇ ਹੀ ਪਟੀਸ਼ਨ ਪਾਲੀ ਆਪੇ ਹੀ ਵਾਪਸ ਲੈ ਲਈ ਆਪੇ ਸਟੋਰੀਆਂ ਬਣਾਉਂਤੀਆਂ ਕਿ ਮੈਂ ਜੀ ਵਕਾਊ মিডিਆ ਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਮੇਰਾ ਤਾਂ ਉਹਨਾਂ ਨੂੰ ਕਹਿਣਾ ਇਹ ਆ ਕਿ ਭਾਈ ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਚੀ ਕਿਉਂ ਹੋਏ ਜੀ ਮੈਨੂੰ ਇਹ ਲੱਗਦਾ ਕਿ ਕਿਤੇ ਦਾ ਕਿਤੇ ਉਹਨਾਂ ਨੂੰ ਇਹ ਧੜ ਹੈ ਉਹ ਤਾਈ ਕੋਰਤੇ ਗਏ ਕਿ ਮੈਂ ਗ੍ਰਿਫਤਾਰੀ ਮੈਂ ਗ੍ਰਿਫਤਾਰੀ ਤੋਂ ਬਚਨ ਲਈ ਆਪਣੀ ਬੇਲ ਜੜੀ ਕਦਾਲਾ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਔਰ ਕਾਰਡ ਜਿਹੜਾ ਜੋਗਾ ਸਿੰਘ ਦਾ ਉਹ ਸਭ ਨੂੰ ਪਤਾ ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ ਪੁਰਾਣੇ ਕੇਸ ਜਿਹੜੇ ਹੁੰਦਾ ਤੇ ਹੋਏ ਆ ਉਹ ਸਾਰਾ ਕੁਝ ਜਾਣਦੇ ਹੋ ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਡਰ ਹੈ ਆਪਣੇ ਆਪ ਚ ਡਰ ਹੈ ਆਪਣੇ ਆਪ ਚ ਉਹ ਡਰ ਹੈ ਉਹਨਾਂ ਦਾ ਹੋਰ ਕੋਈ ਗੱਲ ਨਹੀਂ ਹੈ ਉਹ ਜਿਹੜਾ ਡਰ ਹੈ ਕਿ ਉਹ ਮੇਰੇ ਮਤਲਬ ਜਿਹੜੇ ਸੁਰੱਖਿਆ ਅਫਸਰ ਫੜੇ ਗਏ ਆ ਪੁਰਾਣੇ ਉਹਨਾਂ ਨੇ ਪਤਾ ਨਹੀਂ ਕੀ ਕਹਿਤਾ ਹੋਊਗਾ ਕੀ ਉੱਥੇ ਬਿਆਨ ਦਿੱਤੇ ਹੋਣਗੇ ਕੀ ਸੱਚ ਹੋਊਗਾ ਕੀ ਕੁਝ ਇਹਨਾਂ ਦੇ ਖਿਲਾਫ ਹੋਰ ਸਚਾਈ ਆਈ ਹੋਊਗੀ ਉਹਦੇ ਡਰੋਂ ਉਹਨਾਂ ਨੇ ਕੀਤਾ ਪਰ ਅਸੀਂ ਪੱਸੀ ਦੀ ਵੱਲ ਕੀਤਾ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਕੋਰਟ ਦੇ ਵਿੱਚ ਗਏ ਜਾਂ ਨਾ ਵਾਪਸ ਲਿਆ ਜਾਂ ਕੋਰਟ ਦੇ ਕੀ ਕਮੈਂਟ ਕੀਤੇ ਸਦਾ ਕੁਝ ਉਹਨਾਂ ਦਾ ਮਾਮਲਾ ਤੋ ਆਪਣੇ ਆਪ ਉਸ ਮਾਮਲੇ ਦੇ ਵਿੱਚ ਲੱਗੇ ਆ ਅਸੀਂ ਆਪਣੇ ਮਾਮਲੇ ਚ ਲੱਗੇ ਆ ਜਿੱਦਾਂ ਪੰਨੂ ਸਾਹਿਬ ਨੇ ਦੱਸਿਆ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸਿੱਧਾ ਜਿਹਾ ਇੱਕ ਫਾਜ਼ਮੂਲਾ ਹੈ ਕਿ ਜਿਹੜਾ ਵੀ ਬੰਦਾ ਛੋਟਾ ਆ ਵੱਡਾ ਆ ਵੱਡੇ ਤੋਂ ਵੱਡਾ ਆ ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਨਸ਼ਿਆਂ ਨਾਲ ਸੰਬੰਧਿਤ ਹੈ ਜਾਂ ਜਿੰਨੇ ਨਸ਼ਿਆਂ ਦਾ ਕਾਰੋਬਾਰ ਕੀਤਾ ਹੈ ਜਿਹੜਾ ਨਸ਼ੇ ਮਾਫੀਆ ਦੇ ਨਾਲ ਰਲ ਕੇ ਕੰਮ ਕਰਦਾ ਰਿਹਾ ਉਹਦੇ ਖਿਲਾਫ ਸਾਡੀ ਕਮਿਟਮੈਂਟ ਹੈ ਪੰਜਾਬ ਦੇ ਲੋਕਾਂ ਨਾਲ ਕਿ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ ਉਸੇ ਤਹਾਂ ਦੀ ਕਾਰਵਾਈ ਕਰਾਂਗੇ ਪਰ ਇਸ ਕੇਸ ਦੇ ਵਿੱਚ ਮੈਂ ਦਾ ਦੇਖ ਕੇ ਤਾਂ ਹੋ ਗਿਆ ਕਿ ਕਿਦਾਂ ਸੋਸ਼ਲ ਮੀਡੀਆ ਦੇ ਉੱਤੇ ਆਪੇ ਹੀ ਪਾਈ ਜਾਂਦੇ ਆ ਕਿ ਆ ਮੈਂ ਇਦਾਂ ਜੀ ਆਹ ਜੀ ਇਦਾਂ ਜੀ ਆਹ ਮੀਡੀਆ ਇਦਾਂ ਕਰ ਰਿਹਾ ਜੀ ਇਦਾਂ ਕਰ ਰਿਹਾ ਅਸੀਂ ਆਪਣਾ ਸਿੱਧਾ ਸੱਦਾ ਜਿਹਾ ਕੰਮ ਕਰਦੇ ਹਾਂ ਜੇ ਜੋਗਾ ਸਿੰਘ ਹੋਰਾਂ ਨੇ ਕੋਈ ਸਟੇਟਮੈਂਟ ਦਿੱਤੀ ਹੋ ਜਾਂ ਉਹਨਾਂ ਦੀ ਸਟੇਟਮੈਂਟ ਆਊਗੀ ਜੇ ਉੱਤੇ ਕੋਈ ਕਾਰਵਾਈ ਹੁੰਦੀ ਆ ਕਦੀ ਹੁੰਦੀ ਉਹ ਤੇ ਅੱਗੇ ਅਗਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਹੁੰਦਾ ਪਦ ਜੋ ਕੁਛ ਵੀ ਹੈ ਆਪਣੇ ਦਲ ਦੇ ਵਜੋਂ ਹੀ ਖੈਰੇਵੜਾ ਨੇ ਬਲੋ ਜਿਹੜਾ ਸਾਦਾ ਬੰਦਾ ਕਟਰਾ ਕਦਮ ਜਿਹੜਾ ਉਹ ਕੀਤਾ ਸਾਦਾ ਜਿਹੜਾ ਉਹਨਾਂ ਨੇ ਇਹ ਡਰਾਮੇਬਾਜ਼ੀ ਜਿਹੜੀ ਆ ਉਹ ਕਹਵੇ ਆ ਲੋਕਾਂ ਨੂੰ ਦੱਸਣ ਵਾਸਤੇ ਜੀ ਬਿੰਨੋ ਸਰਕਾਰ ਇਦਾਂ ਕਰਦਣੀ ਚਾਹੁੰਦੀ ਐ ਇਦਾਂ ਕਰਨੀ ਚਾਹੁੰਦੀ ਐ ਸੋ ਸਾਡਾ ਇਦਾਂ ਦਾ ਕੋਈ ਅਦਾਦਾ ਨਹੀਂ ਹੈ ਸਾਡਾ ਇਹ ਆ ਕਿ ਉਹ ਆਲਰੇਡੀ ਇੱਕ ਵੱਡੇ ਕੇਸ ਦੇ ਦਾਦ ਉਹਨਾਂ ਦਾ ਨਾਂ ਜੁੜਿਆ ਪਿਆ ਆਲਰੇਡੀ ਉਹਨਾਂ ਨੇ ਜੇਲ੍ਹ ਕੱਟੀ ਆ ਆਲਰੇਡੀ ਉਹਨਾਂ ਦੀ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਪਹਿਲਾਂ ਬੇਲ ਹੋਈ ਆ ਆਲਰੇਡੀ ਇੱਕ ਕੇਸ ਉਹਨਾਂ ਦੇ ਖਿਲਾਫ ਸਟੈਂਡ ਕਰਦਾ ਜਿਹੜਾ ਕੇਸ ਚੱਲ ਰਿਹਾ ਏ ਕੱਲ ਕੇ ਸਾਨੂੰ ਕੋ ਬਹੁਤਾ ਇਹਦੇ ਤੇ ਕਹਿੰਦੀ ਲੋੜ ਦੀ ਜੋਗਾ ਸਿੰਘ ਉਹਨਾਂ ਨੇ ਕੀ ਕੀ ਕੁਝ ਕਿਹਾ ਕੀ ਕੀਤਾ ਕੀ ਦੀ ਕੀਤਾ ਉਹ ਜਦੋਂ ਪੂਰੀ ਜਾਂਚ ਆਜੂਗੀ ਸਾਹਮਣੇ ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਕਾਰਵਾਈ ਜਿਹੜੀ ਆ ਜੇ ਕੁਝ ਬੰਦੀ ਹੋਊ ਕੇਸ ਤੇ ਵੀ ਬਣਦੀ ਹੋਊਗੀ ਤਾਂ ਕਾਰਵਾਈ ਤੇ ਲਾਜ਼ਮੀ ਹੋਊਗੀ ਉਹ ਤਾਂ ਉਹ ਤਾਂ ਉਹਨਾਂ ਦੀਆਂ ਸਟੇਟਮੈਂਟਾਂ ਕਿੱਦਾਂ ਨਹੀਂ ਆਉਂਦੀਆਂ ਉਹਨਾਂ ਦਾ ਕੀ ਰੋਲ ਆ ਕੀ ਨਹੀਂ ਰੋਲ ਉਹਨਾਂ ਨੇ ਕੀ ਕੀਤਾ ਇਹਨਾਂ ਨੇ ਕੀ ਕੀਤਾ ਉਹ ਸਾਰੀਆਂ ਚੀਜ਼ਾਂ ਪਹਿਲਾਂ ਆਲਰੇਡੀ ਬਾਹਰ ਆ ਚੁੱਕੀਆਂ ਇਸ ਬਾਰੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਸਾਡੀ ਕੋਈ ਮਨਸਾ ਜਿਹੜੀ ਹੈ ਉਹ ਇਦਾਂ ਨਹੀਂ ਹੈ ਇਹ ਆਪਣਿਆਂ ਵੀ ਸਾਦਾ ਕੁਝ ਕਰਦੇ ਆ ਆਪਣਿਆਂ ਵੀ ਲੱਗੇ ਆਹੀ ਤੇ ਆਪਣੇ ਕੰਮ ਤੇ ਲੱਗੇ ਆ ਅਜਿਹਾ ਸਿੱਧੀ ਜੀ ਗੱਲ ਹੈ ਜੀ ਕਿ ਨਸ਼ਿਆਂ ਦੇ ਮਾਮਲੇ 'ਚ ਜਿਹੜਾ ਵੀ ਬੰਦਾ ਅਦਮਾਲ ਹੋਊਗਾ ਵੱਡੇ ਤੋਂ ਵੱਡਾ ਬੰਦਾ ਅਦਮਾਲ ਹੋਊਗਾ ਉਹਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ